ਫਰੀਦਕੋਟ ਤੋਂ ਆਜ਼ਾਦ ਤੌਰ ਤੇ ਜਿੱਤੇ MP ਸਰਬਜੀਤ ਸਿੰਘ ਖਾਲਸਾ ਨੇ ਉਹਨਾਂ ਅਫਵਾਹਾਂ ਦਾ ਖੰਡਨ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਤੇ ਇਲਜ਼ਾਮ ਸੀ ਕਿ ਉਹ ਕਾਂਗਰਸ ਦੀ ਹਮਾਇਤ ਕਰ ਰਹੇ ਨੇ। ਉਹਨਾਂ ਕਿਹਾ ਕਿ ਕਾਂਗਰਸ ਨੂੰ ਕੋਈ ਹਮਾਇਤ ਨਹੀਂ ਦਿੱਤੀ ਹੈ। ਐਮਪੀ ਖਾਲਸਾ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ ਹੈ ਕਿ ਇਹ ਸਿਰਫ ਅਫਵਾਹਾਂ ਨੇ, ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਸਾਡੇ ਧੜੇ 'ਚ ਕੋਈ ਫੁੱਟ ਨਹੀਂ ਪਈ, ਅਸੀਂ ਸਾਰੇ ਇਕੱਠੇ ਹਾਂ। ਅਸੀਂ ਫੈਸਲਾ ਲਿਆ ਸੀ ਕਿ ਨਾ ਚੋਣ ਲੜਨੀ ਹੈ ਤੇ ਨਾ ਹੀ ਕਿਸੇ ਦੀ ਹਮਾਇਤ ਕਰਨੀ ਹੈ। ਉਹਨਾਂ ਇਹ ਵੀ ਕਿਹਾ ਕਿ ਫੇਕ ਫੋਟੋ ਐਡਿਟ ਕਰਕੇ ਗੁੰਮਰਾਹ ਕੀਤਾ ਜਾ ਰਿਹਾ ਹੈ। ਅਫਵਾਹ ਫੈਲਾਉਣ ਵਾਲੇ ਤੇ ਕਾਨੂੰਨੀ ਕਾਰਵਾਈ ਦੀ ਵੀ ਗੱਲ ਕਹੀ ਹੈ। ਤਾਂ ਫਰੀਦਕੋਟ ਤੋਂ ਆਜ਼ਾਦ ਤੌਰ ਤੇ ਜਿੱਤੇ ਐਮਪੀ ਨੇ ਸਰਬਜੀਤ ਸਿੰਘ ਖਾਲਸਾ, ਅਫਵਾਹਾਂ ਇਹ ਨੇ ਕਿ ਕਾਂਗਰਸ ਦੀ ਹਮਾਇਤ ਕੀਤੀ ਗਈ ਤੇ ਜਿਨ੍ਹਾਂ ਦਾ ਹੁਣ ਸਰਬਜੀਤ ਸਿੰਘ ਖਾਲਸਾ ਵੱਲੋਂ ਖੰਡਨ ਕੀਤਾ ਗਿਆ। ਉਹਨਾਂ ਕਿਹਾ ਕਿ ਕਾਂਗਰਸ ਦੀ ਹਮਾਇਤ ਵਾਲੀ ਅਫਵਾਹ ਬਿਲਕੁਲ ਗਲਤ ਹੈ।
ਲਈ ਜੋ ਐਸੀ ਕੋਈ ਗੱਲ ਨਹੀਂ ਹੈ, ਅਸੀਂ ਸਾਰੇ ਇਕੱਠੇ ਹੈ ਤੇ ਸਾਡੀ ਜਥੇਬੰਦੀ ਨੇ ਫੈਸਲਾ ਲਿੱਤਾ ਸੀ ਵੀ ਇਲੈਕਸ਼ਨ ਨਾ ਤਾਂ ਇਲੈਕਸ਼ਨ ਲੜਨਾ ਹੈ, ਨਾ ਕਿਸੇ ਦੀ ਹਮਾਇਤ ਕਰਨੀ ਹੈ। ਇਸ ਲਈ ਸਾਧ ਸੰਗਤ ਜੀ, ਅਸੀਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਵੀ ਅਸੀਂ ਕਾਂਗਰਸ ਦੀ ਮਦਦ ਕਰਦੇ ਪਏ ਹਾਂ, ਇਹ ਬਿਲਕੁਲ ਗਲਤ ਹੈ, ਝੂਠੀ ਖਬਰ ਹੈ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਕਿਉਂਕਿ ਮੈਂ ਹੋ ਗਿਆ, ਬਾਪੂ ਜੀ ਹੋ ਗਏ ਤੇ ਸੁਖਵਿੰਦਰ ਹੋ ਗਿਆ, ਸਤਵੰਤ ਸਿੰਘ ਦਾ ਪਰਿਵਾਰ, ਅਸੀਂ ਬਿਲਕੁਲ ਇਕੱਠੇ ਹਾਂ। ਸਾਡੇ ਵਿੱਚ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਨਹੀਂ ਹੈ ਤੇ ਅਸੀਂ ਰਲ ਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਕਿਸੇ ਦੀ ਹਮਾਇਤ ਨਹੀਂ ਕਰਨੀ ਤੇ ਨਾ ਅਸੀਂ ਇਲੈਕਸ਼ਨ ਲੜਨਾ ਹੈ। ਇਸ ਲਈ ਜੋ ਵੀ ਖਬਰਾਂ ਸੋਸ਼ਲ ਮੀਡੀਆ ਤੇ ਚੱਲਦੀਆਂ ਪਈਆਂ ਹਮਾਇਤ ਦੀਆਂ ਜਾਂ ਹੋਰ ਵੀ ਸਾਡੀ ਆਪਸ ਦੀਆਂ, ਉਹ ਬਿਲਕੁਲ ਝੂਠ ਹੈ, ਉਹਦੇ ਵਿੱਚ ਭੋਰਾ ਵੀ ਸੱਚਾਈ ਨਹੀਂ ਹੈ।
ਤਾਂ ਇਸ ਵੇਲੇ ਸਰਬਜੀਤ ਸਿੰਘ ਖਾਲਸਾ ਐਮਪੀ ਨੇ ਜੋ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਨਿਊਜ਼ ਅਠਾਰਾਂ ਤੇ ਸਵਾਗਤ ਹੈ ਖਾਲਸਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ। ਜਿਸ ਢੰਗ ਦੇ ਨਾਲ ਸਰਬਜੀਤ ਸਿੰਘ ਖਾਲਸਾ ਜੀ ਇਹ ਖਬਰਾਂ ਆ ਰਹੀਆਂ ਨੇ ਕਿ ਤੁਸੀਂ ਹਮਾਇਤ ਕਰ ਦਿੱਤੀ ਹੈ ਕਾਂਗਰਸ ਦੀ, ਕੀ ਕਾਰਨ ਹੈ ਇਸ ਦਾ, ਕੀ ਸੱਚਾਈ ਹੈ ਇਸ ਦੇ ਵਿੱਚ?
ਨਹੀਂ ਜੀ ਨਹੀਂ, ਮੈਂ ਕਿਸੇ ਦੀ ਹਮਾਇਤ ਨਹੀਂ ਕੀਤੀ। ਇਹ ਅਸੀਂ ਪਹਿਲਾਂ ਹੀ ਫੈਸਲਾ ਕਰ ਲਿਆ ਸੀ ਬਈ ਬਾਪੂ ਜੀ ਨੇ ਨਾਲ ਰਲ ਕੇ ਬਈ ਅਸੀਂ ਕਿਸੇ ਨਾ ਤਾਂ ਅਸੀਂ ਕੋਈ ਕੈਂਡੀਡੇਟ ਖੜਾ ਕਰਨਾ ਹੈ ਨਾ ਅਸੀਂ ਕਿਸੇ ਦੀ ਹਮਾਇਤ ਕਰਨੀ ਹੈ।
ਜੀ,
ਅਸੀਂ ਤਾਂ ਸਿਰਫ ਆਪਣੇ ਵਰਕਰਾਂ ਨੂੰ ਕਹਿ ਦਿੱਤਾ ਹੈ, ਮੈਂ ਸਾਰਿਆਂ ਨੂੰ, ਬਈ ਅਕਾਲੀ ਦਲ ਮਾਨ ਦੇ ਕੈਂਡੀਡੇਟ ਤੋਂ ਛੱਡ ਕੇ ਜਿਹਨੂੰ ਮਰਜ਼ੀ ਵੋਟ ਪਾ ਦਿਓ
ਜੀ।
ਅਕਾਲੀ ਦਲ ਮਾਨ ਦੇ ਕੈਂਡੀਡੇਟ ਨੂੰ ਵੋਟ ਨਹੀਂ ਪਾਉਣੀ, ਬਾਕੀ ਜਿਹਨੂੰ ਮਰਜ਼ੀ ਪਾ ਦਿਓ। ਜਿੰਨੇ ਵੀ ਮੇਰੇ ਸਪੋਰਟਰ ਹੈ, ਸਾਡੇ ਚਾਹਣ ਵਾਲੇ ਹੈ, ਮੇਰੇ ਅੰਮ੍ਰਿਤਪਾਲ ਦੇ।
ਇਹ ਗੱਲ ਕਿੱਥੋਂ ਸ਼ੁਰੂ ਹੋਈ ਖਾਲਸਾ ਜੀ? ਫਿਰ ਅਗਲੀ ਅਗਲਾ ਵੀ ਸਵਾਲ ਕਰਾਂਗੇ ਤੁਹਾਨੂੰ ਕਿ ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਨੂੰ ਕਿਉਂ ਵੋਟਾਂ ਨਹੀਂ ਪਾਉਣੀਆਂ, ਪਰ ਇਹ ਗੱਲ ਸ਼ੁਰੂ ਕਿੱਥੋਂ ਹੋਈ? ਇਹ ਕਾਂਗਰਸ ਵਾਲੀ ਗੱਲ ਕਿੱਥੋਂ ਆ ਗਈ? ਕਿਉਂਕਿ ਕਾਫੀ ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਕੁਝ ਇਸ ਤਰ੍ਹਾਂ ਦੀਆਂ ਵਾਇਰਲ ਹੋ ਰਹੀਆਂ ਨੇ।
ਨਹੀਂ ਜੀ, ਕਾਂਗਰਸ ਵਾਲੀ ਦਾ ਨਾ ਐਕਚੁਅਲੀ, ਹਾਂ ਐਕਚੁਅਲੀ ਨਾ ਕਿਸੇ ਨੇ ਸੋਸ਼ਲ ਮੀਡੀਆ ਤੇ ਫੋਟੋ ਪਾਤੀ ਸੀ ਮੇਰੀ, ਰਾਜਾ ਵੜਿੰਗ ਜੀ ਦੀ ਤੇ ਉਹਨਾਂ ਦੇ ਮਿਸਿਸ ਦੀ,
ਜੀ।
ਤੇ ਉਹਦੇ ਕਰਕੇ ਮੈਨੂੰ ਸਪਸ਼ਟੀਕਰਨ ਦੇਣਾ ਪਿਆ ਸੀ ਬਈ ਉਹਨਾਂ ਨੇ।
ਤੁਸੀਂ ਮਿਲੇ ਸੀ ਉਹਨਾਂ ਨੂੰ? ਤੁਸੀਂ ਮਿਲੇ ਸੀ ਤੁਸੀਂ?
ਨਹੀਂ ਜੀ ਨਹੀਂ, ਕਦੇ ਵੀ ਨਹੀਂ ਜੀ, ਕਦੇ ਵੀ ਨਹੀਂ, ਕਦੇ ਵੀ ਨਹੀਂ ਮਿਲਿਆ।
ਫਿਰ ਫੋਟੋ ਕਿੱਥੋਂ ਆਈ ਖਾਲਸਾ ਜੀ, ਜੇ ਤੁਸੀਂ ਮਿਲੇ ਨਹੀਂ ਤਾਂ?
ਇਕੱਠਿਆਂ ਦੀ ਨਹੀਂ ਹੈ ਜੀ, ਅਲੱਗ-ਅਲੱਗ ਫੋਟੋਆਂ ਹੈ ਲਾਈਆਂ ਹੋਈਆਂ।
ਜੀ ਜੀ
ਜਿਵੇਂ ਪੋਸਟਰ ਤੇ ਆਪਾਂ ਜਿਵੇਂ ਤੁਹਾਡੀ ਮੇਰੀ ਫੋਟੋ ਲਾ ਦਈਏ, ਇੱਕ ਪਾਸੇ ਤੁਹਾਡੀ ਲਾ ਦਈਏ, ਇੱਕ ਪਾਸੇ ਮੇਰੀ ਲਾ ਦਈਏ, ਹਾਂ ਉਵੇਂ ਹੈ ਜੀ ਫੋਟੋ।
ਠੀਕ ਹੈ। ਤੇ ਤੁਸੀਂ ਹਮਾਇਤ ਨਹੀਂ ਕਰ ਰਹੇ ਕਾਂਗਰਸ ਦੀ ਬਿਲਕੁਲ ਵੀ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ,
ਤੇ ਫਿਰ ਹਮਾਇਤ ਕਿਹਦੀ ਕਰ ਰਹੇ ਹੋ ਜਿਹੜੇ ਤੁਹਾਡੇ ਉੱਥੇ ਸਪੋਰਟਰ ਹੋਣਗੇ?
ਕਿਸੇ ਦੀ ਵੀ ਨਹੀਂ ਜੀ ਕਰਦੇ, ਕਿਸੇ ਦੀ ਵੀ ਨਹੀਂ ਕਰਦੇ ਹਮਾਇਤ।
ਜੀ। ਤੁਸੀਂ ਕੀ ਕਿਹਾ ਹੈ ਆਪਣੇ ਜਿਹੜੇ ਸਮਰਥਕ ਨੇ ਉੱਥੇ ਦੇ ਕਿ ਕਿਹਨੂੰ ਵੋਟ ਪਾਓ?
ਮੈਂ ਉਹਨਾਂ ਨੂੰ ਕਿਹਾ ਜੀ ਵੀ ਜਿਹਨੂੰ ਮਰਜ਼ੀ ਵੋਟ ਪਾ ਦਿਓ, ਅਕਾਲੀ ਦਲ ਮਾਨ ਦੇ ਕੈਂਡੀਡੇਟ ਨੂੰ ਛੱਡ।
ਇਹ ਵੀ ਸਮਝਣਾ ਚਾਹਾਂਗੇ ਕਿ ਅਕਾਲੀ ਦਲ ਮਾਨ ਦੇ ਕੈਂਡੀਡੇਟ ਨੂੰ ਕਿਉਂ ਨਹੀਂ ਵੋਟ ਪਾਉਣ ਦੀ ਤੁਸੀਂ ਅਪੀਲ ਕਰ ਰਹੇ ਕਿ ਉਸ ਨੂੰ ਨਾ ਪਾਇਓ, ਇਹ ਕਿਉਂ ਕਹਿ ਰਹੇ ਹੋ?
ਨਹੀਂ, ਸਾਡੇ ਨਾਲ ਜੀ ਮਤਲਬ ਥੋੜਾ ਜਿਹਾ ਹੈਗਾ ਹੈ ਜੀ ਹੁਣ, ਮਤਲਬ ਨਹੀਂ ਸਾਡੇ ਵਿਚਾਰ ਮਿਲਦੇ।
ਜੀ।
ਹਾਂ
ਹਾਲਾਂਕਿ ਵਿਚਾਰਧਾਰਾ ਤਾਂ, ਕਿਉਂਕਿ ਜੇਕਰ ਸਿਮਰਨਜੀਤ ਸਿੰਘ ਮਾਨ ਦੀ ਅਸੀਂ ਦੇਖਦੇ ਹਾਂ ਤਾਂ ਤੁਸੀਂ ਵੀ ਉਸੇ ਲੀਹ ਤੇ ਸਾਨੂੰ ਨਜ਼ਰ ਆਉਂਦੇ ਹੋ ਕਈ ਵਾਰ।
ਨਹੀਂ, ਗੱਲ ਜੀ ਗੱਲ ਇਹ ਹੈ, ਸੋਚ ਦਾ ਫਰਕ ਹੈ। ਗੱਲ ਇਹ ਹੈ ਵੀ ਹੁਣ ਜਿਹੜੀ ਉਹਨਾਂ ਦੀ ਵਿਚਾਰਧਾਰਾ ਹੈ, ਉਹਨਾਂ ਨੂੰ ਚਾਲੀ ਸਾਲ ਹੋ ਗਏ ਉਹ ਲੈ ਕੇ ਤੁਰੇ ਹੋਏ ਆ, ਕੀ ਉਪਲਬਧੀ ਹੈ ਉਹਨਾਂ ਦੀ ਚਾਲੀ ਸਾਲ
ਜੀ?
ਕੀ ਕੌਮ ਦਾ ਹੈ ਨਾ, ਮਤਲਬ ਕੁਛ ਕੋਈ ਗੋਲ ਤਾਂ ਅਚੀਵ ਨਹੀਂ ਕੀਤਾ ਜੀ ਚਾਲੀ ਸਾਲਾਂ 'ਚ।
ਖਾਲਸਾ ਜੀ, ਇਹ ਵੀ ਸਮਝਣਾ ਚਾਹਾਂਗੇ ਕਿ ਤੁਸੀਂ ਐਲਾਨ ਕੀਤਾ ਸੀ ਕਿ ਦੀਪ ਸਿੱਧੂ ਦੇ ਭਰਾ ਨੂੰ ਇੱਥੋਂ ਇਲੈਕਸ਼ਨ ਲੜਾਵਾਂਗੇ, ਮਨਦੀਪ ਸਿੰਘ ਨੂੰ, ਫਿਰ ਉਹ ਫੈਸਲਾ ਵਾਪਸ ਕਿਵੇਂ ਹੋ ਗਿਆ? ਤੁਹਾਡੇ ਨਾਲ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਤਰਸੇਮ ਸਿੰਘ ਵੀ ਸੀ।
ਨਹੀਂ ਬਿਲਕੁਲ ਜੀ, ਮੈਂ ਪਿੰਡਾਂ 'ਚ ਵੀ ਉਹਦੇ ਨਾਲ ਜਾਂਦਾ ਰਿਹਾ ਹੈ।
ਹੂੰ
ਮੈਂ ਤਾਂ ਫਿਰ ਉਹਨਾਂ ਨਾਲ ਕੋਈ ਗੱਲ ਹੋਈ ਹੋਣੀ, ਉਹਨਾਂ ਦਾ ਆਪਣਾ ਵਿਚਾਰ ਸੀ ਜੀ। ਜਦੋਂ ਇਲੈਕਸ਼ਨ ਡਿਲੇ ਹੋ ਗਏ ਨਾ, ਥੋੜਾ ਜਿਹਾ ਹੋ ਗਿਆ ਸੀ ਜੀ ਵੀ ਰੁਕ ਜਾਓ, ਤੇ ਉਹ ਉਸ ਤੋਂ ਬਾਅਦ ਉਹ ਗਏ ਨਹੀਂ ਪ੍ਰਚਾਰ ਕਰਨ, ਉਹਨਾਂ ਦੀ ਮਰਜ਼ੀ ਸੀ।
ਜੀ, ਕੋਈ ਆਪਸ ਦੇ ਵਿੱਚ ਫੁੱਟ ਦੀ ਵੀ ਕੋਈ ਗੱਲ ਇਸ ਤਰ੍ਹਾਂ?
ਨਹੀਂ ਜੀ ਨਹੀਂ ਨਹੀਂ, ਕੋਈ ਵੀ ਗੱਲ ਨਹੀਂ ਜੀ, ਇੱਕ ਪਰਸੈਂਟ ਵੀ ਨਹੀਂ।
ਜੀ।
ਹਾਂ, ਅਕਸਰ ਅਸੀਂ ਇਕੱਠੇ ਹੁੰਦੇ ਹਾਂ, ਕੋਈ ਗੱਲ ਨਹੀਂ ਜੀ ਉਹਦੇ ਵਿੱਚ। ਕਈ ਵਾਰੀ ਅਗਲਾ ਸੌ ਵਾਰੀ ਵਿਚਾਰ ਕਰਦਾ ਹੈ ਜੀ ਬਈ, ਤੇ ਉਹਨਾਂ ਨੇ ਵੀ ਪਿੱਛੇ ਸਟੈਪ ਲੈ ਲਿਆ ਤੇ ਫਿਰ ਅਸੀਂ ਵੀ ਕਰ ਲਿਆ ਵੀ ਮਤਲਬ ਲੜਾਉਣਾ ਹੀ ਨਹੀਂ, ਕਿਉਂਕਿ ਸਾਨੂੰ ਵੀ ਐਵੇਂ ਨਹੀਂ ਹੈ, ਬਹੁਤ ਜਣੇ ਹੈ ਚਾਹਵਾਨ ਹੈ ਜੀ ਬਈ ਲੜਾਓ, ਹਮਾਇਤ ਕਰੋ।
ਜੀ।
ਤੇ ਬਾਪੂ ਜੀ ਮੇਰੇ ਕੋਲ ਵੀ ਅਪਰੋਚ ਕੀਤੀ, ਮੈਂ ਕਹਿਤਾ, ਮੈਂ ਕਿਹਾ ਜੀ ਜੇ ਬਾਪੂ ਜੀ ਮੰਨਦੇ ਆ ਤਾਂ ਮੈਂ ਰਾਜੀ ਹਾਂ, ਹਨਾ, ਮਦਦ ਕਰ ਦੇਣਗੇ।
ਤੁਹਾਡੇ ਕੋਲ ਕਿਸ ਨੇ ਅਪਰੋਚ ਕੀਤੀ ਖਾਲਸਾ ਜੀ, ਇਹ ਵੀ ਸਮਝਣਾ ਚਾਹਾਂਗੇ।
ਜੇ ਬਹੁਤ ਜੀ ਵੀ ਮਤਲਬ ਲੋਕਲ ਹੈ ਜਿਹੜੇ ਉਹ, ਉਹਨਾਂ ਨੇ ਕਈ ਹੈਗੇ।
ਕਿਹੜੀ ਪਾਰਟੀ ਦੀ ਗੱਲ ਕਰ ਰਹੇ ਹੋ ਇਸ ਵੇਲੇ ਤੁਸੀਂ?
ਨਹੀਂ ਜੀ ਨਹੀਂ, ਕਿਸੇ ਦੀ ਨਹੀਂ, ਆਜ਼ਾਦ ਬੰਦੇ, ਆਜ਼ਾਦ ਸੀਗੇ ਜੀ, ਖੜਨਾ ਚਾਹੁੰਦੇ ਖੜਨਾ ਚਾਹੁੰਦੇ ਸੀ ਉਹ।
ਜੀ। ਹੂੰ ਦੇਖੋ, ਲੋਕ ਸਭਾ ਇਲੈਕਸ਼ਨ ਦੇ ਵਿੱਚ ਚੰਗੀ ਵੋਟ ਪਈ ਆ ਤੁਹਾਨੂੰ ਇਹਨਾਂ ਹਲਕਿਆਂ ਦੇ ਵਿੱਚੋਂ ਵੀ, ਤੇ ਉਹ ਵੋਟਰ ਫਿਰ ਇਸ ਵੇਲੇ ਸੋਚ ਰਿਹਾ ਕਿ ਅਸੀਂ ਕਿੱਧਰ ਜਾਈਏ, ਕਿਉਂਕਿ ਲੋਕ ਸਭਾ 'ਚ ਤਾਂ ਤੁਹਾਨੂੰ ਵੋਟ ਪਾਤੀ।
ਹਾਂਜੀ ਬਿਲਕੁਲ ਜੀ ਬਿਲਕੁਲ। ਮੇਰਾ ਵੋਟਰ ਤਾਂ ਮਤਲਬ ਜਿਹੜੇ ਮੇਰੇ ਚਾਹਣ ਵਾਲੇ ਆ ਉਹ ਤਾਂ ਇੰਨੇ ਉਹ ਹੈ ਬਈ ਮੈਂ ਤਾਂ ਉਹਨਾਂ ਨੂੰ ਕਿਹਾ ਬਈ ਵੋਟ ਪਾ ਦਿਓ ਜਿਹਨੂੰ ਚੰਗਾ ਲੱਗਦਾ ਤੁਹਾਨੂੰ, ਬਈ ਆਹ ਕੈਂਡੀਡੇਟ ਨੂੰ ਛੱਡ ਕੇ।
ਹੂੰ ਹੂੰ
ਮੈਂ ਕਹਿੰਦਾ, ਉਹ ਕਹਿੰਦੇ ਜੀ ਬਈ ਜਦ ਤੱਕ ਤੁਸੀਂ ਕਹਿੰਦੇ ਨਹੀਂ ਅਸੀਂ ਵੋਟ ਹੀ ਨਹੀਂ ਪਾਉਣੀ।
ਤਾਂ ਉੱਥੇ ਤਿੰਨ ਕੈਂਡੀਡੇਟ ਨੇ ਮੇਨ ਜਿਹੜੇ, ਜਿਹਦੇ ਵਿੱਚ ਰਾਜਾ ਵੜਿੰਗ ਦੀ ਪਤਨੀ ਹੈ ਅੰਮ੍ਰਿਤਾ ਵੜਿੰਗ ਹੈ, ਮਨਪ੍ਰੀਤ ਬਾਦਲ ਨੇ, ਡਿੰਪੀ ਢਿੱਲੋਂ ਨੇ। ਕੀ ਤੁਹਾਨੂੰ ਇਹਨਾਂ ਦੇ ਵਿੱਚੋਂ ਲੱਗਦਾ ਕਿ ਇਹਨਾਂ ਦੇ ਵਿੱਚੋਂ ਕਿਸੇ ਨੂੰ ਚੁਣ ਲੈਣਾ ਚਾਹੀਦਾ?
ਮੈਂ ਤਾਂ ਜੀ ਆਪਣੇ ਵਰਕਰਾਂ ਨੂੰ ਕਹਿ ਤਾ ਵੀ ਜਿਹਦਾ ਜੀ ਕਰਦਾ ਵੋਟ ਪਾ ਦਿਓ, ਨਹੀਂ ਜੀ ਕਰਦਾ ਤਾਂ ਨਾ ਪਾਓ। ਮੈਂ ਕੋਈ ਸਪੈਸ਼ਲ ਟਿੱਪਣੀ ਨਹੀਂ ਉਹਨਾਂ ਬਾਰੇ ਕੀਤੀ।
ਕਿਉਂਕਿ ਤੁਹਾਤੋਂ ਸੇਧ ਲੈਣਾ ਚਾਹੁੰਦੇ ਨੇ। ਜੇਕਰ ਤੁਸ ਤੁਹਾਨੂੰ ਉਹਨਾਂ ਨੇ ਚੁਣਿਆ ਹੈ, ਆਪਣਾ ਆਗੂ ਚੁਣਿਆ ਹੈ, ਤਾਂ ਕੋਸ਼ਿਸ਼ ਹੁੰਦੀ ਹੈ ਉਹਨਾਂ ਦੀ ਵੀ ਕਿ ਜਿੱਧਰ ਖਾਲਸਾ ਜੀ ਕਹਿਣਗੇ ਸਰਬਜੀਤ ਸਿੰਘ ਜੀ ਉੱਧਰ।
ਬਿਲਕੁਲ ਜੀ ਬਿਲਕੁਲ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਵਰਕਰਾਂ ਦਾ, ਸਪੋਰਟਰਾਂ ਦਾ, ਦਿਲੋਂ ਧੰਨਵਾਦ ਕਰਦਾ ਕਿ ਮੈਨੂੰ ਇੰਨਾ ਮਾਣ ਇੱਜ਼ਤ ਬਖਸ਼ਦੇ ਆ ਉਹ, ਕਿ ਕਹਿੰਦੇ ਬਾਈ ਜੀ ਜਿੱਥੇ ਤੁਸੀਂ ਕਹੋਗੇ ਵੋਟ ਹੀ ਤਾਂ ਪਾਉਣੀ ਹੈ, ਜੇ ਤੁਸੀਂ ਨਾ ਨਾਮ ਲਿਆ ਅਸੀਂ ਵੋਟ ਹੀ ਨਹੀਂ ਪਾਉਣੀ।
ਜੀ।
ਚਲੋ ਉਹਨਾਂ ਨੂੰ ਮੈਂ ਕਿਹਾ ਸੀ ਵੀ ਜਿਹੜਾ ਚੰਗਾ ਲੱਗਦਾ ਤੁਹਾਨੂੰ ਵੀ ਪਾ ਦਿਓ, ਵੀ ਮੈਂ ਆਪਣੇ ਮੂੰਹੋਂ ਕੁਝ ਨਹੀਂ ਕਹਿਣਾ।
ਚਲੋ ਇੱਕ ਵਾਰੀ ਕਾਂਗਰਸ ਵਾਲੀ ਗੱਲ ਤੇ ਫੇਰ, ਕਿਉਂਕਿ ਇਹੀ ਸਭ ਤੋਂ ਵੱਡਾ ਸਵਾਲ ਸੀਗਾ ਕਿ ਕੁਝ ਫੋਟੋਜ਼ ਜਿਹੜੀਆਂ ਵਾਇਰਲ ਹੋਈਆਂ ਜਿਸ ਦੇ ਵਿੱਚ ਅਜਿਹੀ ਗੱਲ ਸਾਹਮਣੇ ਆਈ ਕਿ ਖਾਲਸਾ ਜੀ ਨੇ ਕਾਂਗਰਸ ਨੂੰ ਸਪੋਰਟ ਕਰ।
ਨਹੀਂ ਜੀ ਨਹੀਂ, ਮਤਲਬ ਹੀ ਨਹੀਂ ਜੀ ਇਹ ਤਾਂ ਬਿਲਕੁਲ।
ਠੀਕ ਹੈ
ਐਕਚੁਅਲੀ ਨਾ ਜਿਹੜੀ ਫੋਟੋ ਸੋਸ਼ਲ ਮੀਡੀਆ ਤੇ ਚੱਲਦੀ ਪਈ ਹੈ ਨਾ, ਉਹ ਤਾਂ ਕਿਸੇ ਨੇ ਵੈਸੇ ਪਾਤੀ ਭਾਈ ਜੀ ਵੀ ਖਾਲਸਾ ਜੀ ਕਾਂਗਰਸ ਦੀ ਸਪੋਰਟ ਕਰਦੇ ਪਏ ਹੈ, ਤੇ ਐਵੇਂ ਦੀ ਕੋਈ ਗੱਲ ਨਹੀਂ ਹੈ ਜੀ। ਅਸੀਂ ਕਿੱਥੋਂ ਕਾਂਗਰਸ ਦੀ ਸਪੋਰਟ ਕਰ ਦਾਂਗੇ, ਹਨਾ?
ਜੀ।
ਨਹੀਂ, ਇਹਦੇ ਵਿੱਚ ਕੋਈ ਸ਼ੱਕ ਉਹ ਸੱਚ ਨਹੀਂ ਹੈ ਜੀ ਬਿਲਕੁਲ।
ਚਲੋ ਬਹੁਤ ਧੰਨਵਾਦ ਸਰਬਜੀਤ ਸਿੰਘ ਖਾਲਸਾ ਜੀ ਨਿਊਜ਼ ਅਠਾਰਾਂ ਨਾਲ ਜੁੜਨ ਦੇ ਲਈ। ਤਾਂ ਨਿਊਜ਼ ਅਠਾਰਾਂ ਤੇ ਵੱਡਾ ਬਿਆਨ ਸਰਬਜੀਤ ਸਿੰਘ ਖਾਲਸਾ ਦਾ, ਐਮਪੀ ਨੇ ਫਰੀਦਕੋਟ ਤੋਂ ਲੋਕ ਸਭਾ ਦੇ ਵਿੱਚ ਆਜ਼ਾਦ ਤੌਰ ਤੇ ਜਿੱਤੇ ਐਮਪੀ ਬਣੇ ਸਰਬਜੀਤ ਸਿੰਘ ਖਾਲਸਾ। ਤੇ ਕੁਝ ਹੁਣ ਅਫਵਾਹਾਂ ਫੈਲ ਰਹੀਆਂ ਸੀ, ਕੁਝ ਸੋਸ਼ਲ ਮੀਡੀਆ ਤੇ ਪੋਸਟਾਂ ਪੈ ਰਹੀਆਂ ਸੀ ਜਿਸ ਦੇ ਵਿੱਚ ਇਹ ਗੱਲ ਆਖੀ ਜਾ ਰਹੀ ਸੀ ਕਿ ਸਰਬਜੀਤ ਸਿੰਘ ਖਾਲਸਾ ਨੇ ਆਪਣੇ ਸਪੋਰਟਰਾਂ ਨੂੰ ਕਹਿ ਦਿੱਤਾ ਹੈ, ਸਮਰਥਕਾਂ ਨੂੰ ਕਹਿ ਦਿੱਤਾ ਹੈ ਕਿ ਕਾਂਗਰਸ ਨੂੰ ਵੋਟਾਂ ਪਾ ਦਿਓ, ਪਰ ਸਰਬਜੀਤ ਸਿੰਘ ਖਾਲਸਾ ਨੇ ਸਪਸ਼ਟ ਕੀਤਾ ਕਿ ਇਹ ਸਿਰਫ ਅਫਵਾਹਾਂ ਨੇ, ਕੋਰੀ ਅਫਵਾਹ ਹੈ, ਝੂਠ ਹੈ, ਇਸ ਤੇ ਯਕੀਨ ਨਾ ਕੀਤਾ ਜਾਵੇ। ਇਹ ਵੀ ਦੱਸ ਦਈਏ ਕਿ ਪਹਿਲਾਂ ਜੋ ਦੀਪ ਸਿੱਧੂ ਦੇ ਭਰਾ ਨੇ ਮਨਦੀਪ ਸਿੱਧੂ, ਉਹਨਾਂ ਨੂੰ ਚੋਣ ਲੜਾਉਣ ਲਈ ਗੱਲ ਆਖੀ ਜਾ ਰਹੀ ਸੀ, ਪਰ ਇਸ ਦੌਰਾਨ ਉਹ ਚੋਣ ਨਹੀਂ ਲੜੇ।